ਕੀ ਨਾਮ ਕੀ ਤੁਹਾਡਾ ਜੀ?
ਮੇਰਾ ਨਾਮ ਪ੍ਰਕਾਸ਼ ਜੱਗਾ ਜੀ।
ਓਮਪ੍ਰਕਾਸ਼ ਜੀ, ਕੀ ਮਸਲਾ ਹੋਇਆ ਤੁਹਾਡੀ ਨੂੰਹ ਨਾਲ ਅੱਜ?
ਮਸਲਾ ਘਰ ਦੇ ਗੁਰਦੁਆਰਾ ਰੋਡ ਤੇ ਮੇਰੇ ਨਾਲ ਵਾਈਫ ਕੱਪੜੇ ਖਰੀਦਣ ਆ ਰਹੇ ਸੀਗੇ, ਵਾਪਸ ਜਾ ਰਹੇ ਸੀ ਘਰ ਐਕਟਿਵਾ 'ਤੇ।
ਜੀ। ਜੀ ਜੀ
ਉਹ ਬਾਅਦ ਪਤਾ ਲੱਗਿਆ ਵੀ ਪੰਦਰਾਂ ਵੀਹ ਮਿੰਟ ਮੇਰੇ ਘਰ ਵਾਲੇ ਦਾ ਫੋਨ ਆ ਗਿਆ ਇਸ ਤਰ੍ਹਾਂ ਵੀ ਆਸ਼ਮਾ ਦੇ ਮੁੰਡੇ ਦੋ ਤਿੰਨ ਖੜ੍ਹੇ ਕਾਪਾ ਮਾਰ ਕੇ ਇਹ ਤੋਂ ਬਾਅਦ ਪਤਾ ਨਹੀਂ ਲੱਗਿਆ ਸੀ, ਮੈਂ ਤਾਂ ਹਸਪੀਟਲ ਲੈ ਕੇ ਆਇਆ ਸੀ।
ਜੀ। ਕਿੰਨੇ ਅ, ਮਤਲਬ ਕਿੰਨੇ ਕੁ ਸ- ਵੱਜੀਆਂ ਸ- ਅ, ਉਹਨਾਂ ਦੇ ਸੱਟਾਂ?
ਸੱਟਾਂ ਬਹੁਤ ਸੀਰੀਅਸ ਸੀ, ਡਾਕਟਰ ਸਾਹਿਬ ਨੇ ਪਤਾ ਦੱਸ ਰਹੇ।
ਇਹ ਪੈਦਲ ਜਾ ਰਹੇ ਸੀ ਤੁਹਾਡੇ ਨੂੰ?
ਇਹ ਐਕਟਿਵਾ 'ਤੇ ਸੀ,
ਐਕਟਿਵਾ ਤੇ। ਤੇ ਜਦੋਂ ਸੱਟਾਂ ਮਾਰੀਆਂ ਉਦੋਂ ਬ- ਰੋਡ ਤੇ ਮਾਰੀਆਂ ਕਿ ਅੰਦਰ ਜਾ ਕੇ?
ਰੋਡ 'ਤੇ, ਰੋਡ 'ਤੇ ਗੁਰਦੁਆਰਾ ਸਾਹਿਬ।
ਤੇ ਬਾਅਦ ਚੋਂ ਅੰਦਰ ਵੜ ਗਏ ਸੀ ਪਾਰਲਰ ਦੇ?
ਬਾਅਦ 'ਚ ਪਤਾ ਹੀ ਨਹੀਂ ਲੱਗਿਆ ਭਾਜੀ, ਮੈਂ ਤਾਂ ਹੈ ਹੀ ਨਹੀਂ ਸੀ ਮੌਕੇ 'ਤੇ ਵੀ, ਪਤਾ ਨਹੀਂ ਮੌਕੇ ਦਾ ਨਾਮ ਪਤਾ ਨਹੀਂ
ਕੀ ਨਾਮ ਕੀ ਇਹਨਾਂ ਦਾ? ਨਹੀਂ, ਤੁ- ਤੁਹਾਡੇ ਵਾਲੀ ਡਾਟਰ ਇਨ ਲਾਅ ਦਾ ਨਾਮ ਕੀ ਹੈ?
ਆਸ਼ਮਾਨ
ਆਸ਼ਮਾ। ਕਿੰਨੀ ਉਮਰ ਹੈ ਇਹਨਾਂ ਦੀ?
ਉਹ ਛੱਤੀ ਸਾਲ ਦਾ।
ਤੇ ਕੋਈ ਰੰਜਿਸ਼ ਹੈ ਪੁਰਾਣੀ ਕੋਈ?
ਕੋਈ ਰੰਜਿਸ਼ ਨਹੀਂ, ਪਤਾ ਤੋਂ ਬਾਅਦ ਪਤਾ ਲੱਗਿਆ ਹੁਣ ਸੀ
ਠੀਕ ਹੈ। ਤੇ ਉਹ ਬੰਦਾ ਉਸ ਤੋਂ ਬਾਅਦ ਫਰਾਰ ਹੋ ਗਿਆ?
ਉਹ ਬੰਦੇ ਫਰਾਰ ਦੋਨੇ ਦੋਨੇ ਲੇਡੀ ਸੀ, ਪਤਾ ਹੀ ਨਹੀਂ ਲੱਗਿਆ ਵਿਚਾਰੀਆਂ ਬੇਹੋਸ਼ ਹੋ ਕੇ ਡਿੱਗ ਪਈਆਂ।
ਬੰਦਾ ਉਹ ਪੈਦਲ ਸੀ ਜੋ ਤੁਹਾਨੂੰ ਪ-
ਮੇਰੇ ਕੋਲ ਵਾਈਫ ਸੀ ਤੇ ਨਾਲ ਨੌ ਸੀ।
ਠੀਕ ਹੈ, ਠੀਕ ਹੈ। ਤੇ ਕਾਫੀ ਸ- ਵੱਜੀਆਂ ਸੱਟਾਂ?
ਸੱਟਾਂ ਬਹੁਤ, ਡਾਕਟਰ ਸਾਹਿਬ ਸੀਰੀਅਸ ਸੀ ਕੰਮ ਦੱਸ ਰਹੇ।
ਠੀਕ ਹੈ ਜੀ, ਠੀਕ ਹੈ ਜੀ।